ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਿੱਖ ਸੇਵਕ ਸੋਸਾਇਟੀ ਇੰਟਰਨੈਸ਼ਨਲ ਵੱਲੋਂ, ਜਿਨ੍ਹਾਂ ਦੇ ਚੇਅਰਮੈਨ ਸਰਦਾਰ ਰਜਿੰਦਰ ਸਿੰਘ ਪੂਰੇਵਾਲ ਹਨ ਯੂਕੇ ਦੇ ਵਿੱਚ, ਸਾਰਿਆਂ ਨੇ ਸਿੱਖ ਸੇਵਕ ਸੋਸਾਇਟੀ ਇੰਟਰਨੈਸ਼ਨਲ ਵੱਲੋਂ ਜਿਹੜੇ ਉੱਘੇ ਸਮਾਜ ਸੇਵਕ ਅੰਨਾ ਹਜ਼ਾਰੇ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਜੰਤਰ ਮੰਤਰ ਦੇ ਬਾਹਰ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ, ਮੈਂ ਸਮਝਦਾ, ਅੰਦੋਲਨ ਛੇੜਿਆ ਹੈ ਔਰ ਭੁੱਖ ਹੜਤਾਲ ਜਿਹੜੀ ਰੱਖੀ ਗਈ ਹੈ, ਉਹਦਾ ਸਾਰੇ ਪਾਸੋਂ ਸਮਰਥਨ ਮਿਲ ਰਿਹਾ ਹੈ। ਔਰ ਜਿਹੜਾ ਸਮਰਥਨ ਹੈ, ਮੈਂ ਇੱਕ ਗੱਲ ਉਹਨਾਂ ਦੀ ਜਿਹੜੀ ਹੈ ਐਪਰੀਸ਼ੀਏਟ ਕਰਾਂਗਾ ਕਿ ਉਹ ਸਮਰਥਨ ਕਿਸੇ ਰਾਜਨੀਤਿਕ ਪਾਰਟੀ ਦਾ ਨਹੀਂ ਲੈ ਰਹੇ, ਨਾ ਹੀ ਕਿਸੇ ਹੋਰ ਆਗੂਆਂ ਦਾ ਲੈ ਰਹੇ ਨੇ। ਲੋਕ ਜਿਹੜੇ ਆਮ ਜਨਤਾ ਜਿਹੜੀ ਹੈ, ਜਿਹੜੀ ਰਾਜਨੀਤਿਕ ਤੋਂ ਨਹੀਂ ਨੇੜੇ ਨਹੀਂ, ਉਹ ਜਿਹੜੇ ਲੋਕ ਆ ਕੇ ਉਹਨਾਂ ਦਾ ਸਮਰਥਨ ਕਰ ਰਹੇ ਨੇ। ਭਾਰਤ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਬੁਰੀ ਤਰ੍ਹਾਂ ਜਿਹੜਾ ਫੈਲ ਚੁੱਕਾ ਹੈ। ਹਰ ਕੋਈ ਜਿਹੜਾ ਇੱਥੇ ਕਰਪਟ ਹੋ ਚੁੱਕਾ ਹੈ। ਮੈਂ ਸਮਝਦਾ ਕਿ ਖਾਲੀ ਕੇਂਦਰ ਦੀ ਸਰਕਾਰ ਨਹੀਂ, ਰਾਜਾਂ ਦੀਆਂ ਸਰਕਾਰਾਂ, ਸਟੇਟਸ ਜਿਹੜੀਆਂ ਗੌਰਮੈਂਟ ਨੇ, ਔਰ ਉਹਨਾਂ ਤੋਂ ਇਲਾਵਾ ਧਾਰਮਿਕ ਜਥੇਬੰਦੀਆਂ ਦੇ ਵਿੱਚ ਵੀ ਜਿਹੜਾ ਭ੍ਰਿਸ਼ਟਾਚਾਰ ਜਿਹੜਾ ਹੈ, ਸਮਾਜ ਸੇਵੀ ਜਥੇਬੰਦੀਆਂ ਦੇ ਵਿੱਚ ਵੀ ਮੈਂ ਸਮਝਣਾ ਕਿ ਭ੍ਰਿਸ਼ਟਾਚਾਰ ਪੂਰੀ ਤਰ੍ਹਾਂ ਜਿਹੜਾ ਸਮਾ ਚੁੱਕਾ ਹੈ, ਰਗ ਰਗ ਵਿੱਚ ਰਚ ਚੁੱਕਾ ਹੈ। ਔਰ ਜਿਹੜੀ ਹੈ ਭਾਰਤ ਦੀ ਬਦਨਾਮੀ ਪੂਰੇ ਵਰਲਡ ਦੇ ਵਿੱਚ ਹੋ ਰਹੀ ਹੈ, ਔਰ ਲੋਕ ਜਿਹੜੇ ਨੇ ਹੁਣ ਬਦਲਾਵ ਚਾਹੁੰਦੇ ਨੇ। ਉਹ ਭ੍ਰਿਸ਼ਟਾਚਾਰ ਤੋਂ ਐਡੇ ਕੁ ਤੰਗ ਆ ਚੁੱਕੇ ਨੇ ਔਰ ਮਹਿੰਗਾਈ ਤੋਂ ਐਡਾ ਤੰਗ ਆ ਚੁੱਕੇ ਨੇ ਕਿ ਇੱਕ ਬੜਾ ਵੱਡਾ, ਮੈਂ ਸਮਝਣਾ, ਅੰਨਾ ਹਜ਼ਾਰੇ ਜੀ ਨੇ ਜਿਹੜਾ ਅੰਦੋਲਨ ਇੱਕ ਛੇੜਿਆ ਹੈ, ਉਹ ਵਧਾਈ ਦੇ ਪਾਤਰ ਨੇ। ਔਰ ਸਾਡੇ ਧਾਰਮਿਕ ਆਗੂ ਜਿਹੜੇ ਸਾਡੇ ਸਿੱਖ ਸੇਵਕ ਸੁਸਾਇਟੀ ਦੇ ਵੀ ਜਿਹੜੇ ਸਰਪ੍ਰਸਤ ਹਨ ਗਿਆਨੀ ਕੇਵਲ ਸਿੰਘ ਜੀ, ਔਰ ਦਮਦਮਾ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਹਨ, ਉਹ ਵੀ ਅੱਜ ਉੱਥੇ ਜਾ ਕੇ ਬੋਲ ਕੇ ਆਏ ਹਨ। ਮੈਂ ਬੇਨਤੀ ਕਰਾਂਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਕਿ ਉਹ ਇੱਕ ਸਿੱਖ ਕੌਮ ਨੂੰ ਫਰਮਾਨ ਜਾਰੀ ਕਰਨ ਕਿ ਜੋ ਇਸ਼ੂ ਲੈ ਕੇ ਇਹ ਚੱਲੇ ਨੇ, ਉਹ ਜਿਹੜਾ ਬੜਾ ਵਧੀਆ ਇਸ਼ੂ ਹੈ, ਜਿੱਥੇ ਜਿੱਥੇ ਸਿੱਖ ਵਸਦੇ ਨੇ ਉਹ ਉਹਨਾਂ ਦਾ ਸਮਰਥਨ ਕਰਨ, ਤਾਂ ਕਿ ਸਿੱਖਾਂ ਦੀ ਸ਼ਾਖ ਇੰਟਰਨੈਸ਼ਨਲ ਲੈਵਲ ਤੇ ਵੀ, ਭਾਰਤ ਵਿੱਚ ਵੀ ਪੂਰੀ ਤਰ੍ਹਾਂ ਜਿਹੜਾ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਿੱਖ ਕੌਮ ਜਿੱਥੇ ਸਰਬੱਤ ਦਾ ਭਲਾ ਮੰਗਦੀ ਏ, ਉੱਥੇ ਭ੍ਰਿਸ਼ਟਾਚਾਰ ਦੇ ਜਿਹੜੀ ਏ ਸਾਡੀ ਕੌਮ ਖਿਲਾਫ ਏ। ਭਾਰਤ ਵਿੱਚ ਮੈਂ ਸਮਝਦਾ ਇੱਕ ਬੜੀ ਵੱਡੀ ਚੇਂਜਿੰਗ ਜਿਹੜੀ ਏ ਆਉਣ ਦੀ ਉਮੀਦ ਜਾਗੀ ਏ। ਔਰ ਅਸੀਂ ਜਿਹੜੀ ਸਿੱਖ ਸੇਵਕ ਸੁਸਾਇਟੀ ਵੱਲੋਂ ਜਿਹੜਾ ਉਹਨਾਂ ਦੇ ਸਮਰਥਨ ਦੇ ਵਿੱਚ ਕੋਈ ਨਾ ਕੋਈ ਬੜਾ ਵੱਡਾ ਪ੍ਰੋਗਰਾਮ ਉਲੀਕਾਂਗੇ, ਜਿਵੇਂ ਕਿ ਵਿਸਾਖੀ ਦੇ ਪ੍ਰੋਗਰਾਮ ਤੇ ਵੀ ਇੱਕ ਜਿਹੜਾ ਅਰਦਾਸ ਜਿਹੜਾ ਉੱਥੇ ਦਿਵਸ ਮਨਾਇਆ ਜਾਣਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਉੱਥੇ ਵੀ ਕੋਈ ਨਾ ਕੋਈ ਜਿਹੜੀ ਏ ਅਸੀਂ ਪ੍ਰੋਗਰਾਮ ਉਲੀਕਣ ਦੀ ਜਿਹੜੀ ਹੈ ਗਿਆਨੀ ਕੇਵਲ ਸਿੰਘ ਜੀ ਨਾਲ ਵੀ ਸਾਡੀ ਗੱਲ ਹੋਈ ਏ। ਹੋਰ ਵੀ ਜਿਹੜੇ ਲੀਡਰ ਹਨ, ਸਰਦਾਰ ਇਕਬਾਲ ਸਿੰਘ ਜਿਹੜੇ ਨੇ, ਜਿਹੜੇ ਧਾਰਮਿਕ ਵਿਦਵਾਨ ਹਨ, ਉਹਨਾਂ ਦੇ ਨਾਲ ਵੀ, ਹੋਰ ਵੀ ਜਿਹੜੇ ਧਾਰਮਿਕ ਜਥੇਬੰਦੀਆਂ ਹਨ, ਮਿਸ਼ਨਰੀ ਜਿਹੜੇ ਨੇ, ਅਖੰਡ ਕੀਰਤਨੀ ਜਥਾ ਹੈ, ਔਰ ਸਾਰਿਆਂ ਦੇ ਨਾਲ ਅਸੀਂ ਉਹਨਾਂ ਨੂੰ ਸਾਰਿਆਂ ਨਾਲ ਲੈ ਕੇ ਕੋਈ ਨਾ ਕੋਈ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ। ਔਰ ਸਾਰਿਆਂ ਨੂੰ ਮੈਂ ਜਿਹੜਾ ਕਹਿੰਦਾ ਇਹਦੇ ਵਿੱਚ ਜਿਹੜਾ ਸਾਥ ਦੇਣਾ ਚਾਹੀਦਾ ਹੈ ਇਹੋ ਜਿਹੇ ਜਿਹੜੇ ਮੁੱਦਿਆਂ ਦੇ ਉੱਤੇ। ਔਰ ਭਾਰਤ ਜਿਹੜਾ ਪਿੱਛੇ ਸਰਵੇਖਣ ਹੋਇਆ ਵਰਲਡ ਦੇ ਵਿੱਚ ਚੌਥੇ ਨੰਬਰ ਤੇ, ਬੜੀ ਸ਼ਰਮ ਵਾਲੀ ਗੱਲ ਹੈ, ਭ੍ਰਿਸ਼ਟਾਚਾਰ ਦੇ ਵਿੱਚ ਆਇਆ ਪੂਰੇ ਵਰਲਡ ਦੇ ਵਿੱਚ, ਔਰ ਲੋਕਾਂ ਦੇ ਵਿੱਚ ਅਸੀਂ ਹਾਸੀ ਦੇ ਪਾਤਰ, ਮਜ਼ਾਕ ਦੇ ਪਾਤਰ ਬਣ ਚੁੱਕੇ ਹਾਂ। ਔਰ ਮੈਂ ਸਮਝਦਾ ਮੈਂ ਉਹਨਾਂ ਨੂੰ ਵਧਾਈ ਦੇ ਪਾਤਰ ਹਨ ਅੰਨਾ ਹਜ਼ਾਰੇ ਜੀ, ਜਿਨ੍ਹਾਂ ਨੇ ਐਡਾ ਵੱਡਾ ਕਦਮ ਚੁੱਕਿਆ ਹੈ ਔਰ ਲੋਕ ਉਹਨਾਂ ਦਾ ਜਿਹੜੇ ਨੇ ਪੂਰੀ ਤਰ੍ਹਾਂ ਸਾਥ ਦੇ ਰਹੇ ਨੇ, ਕਿਉਂਕਿ ਉਹਨਾਂ ਦਾ ਕਦਮ ਜਿਹੜਾ ਵਧੀਆ ਚੁੱਕਿਆ ਕਦਮ ਹੈ ਔਰ ਉਹਨਾਂ ਦਾ ਜਿਹੜਾ ਵਧੀਆ ਉਹਨਾਂ ਦਾ ਮਨੋਰਥ ਹਨ, ਉਹ ਵਧਾਈ ਦੇ ਪਾਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।